ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰ ਰਹੇ ਹਾਂ P S P C L ਵੱਲੋਂ ਵੱਡੀ ਅਪਡੇਟ ਜਿਹੜੀ ਆ ਰਹੀ ਹੈ ਕਿ ਜਿਹੜੀਆਂ ਕੰਪਲੇਂਟਾਂ ਆ ਰਹੀਆਂ ਨੇ ਮੀਟਰ ਦੇ ਬਕਸੇ ਸੰਬੰਧੀ, ਇਹਦੇ ਬਾਰੇ ਅੱਜ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, P S P C L ਜੋ Punjab State Power Corporation Limited ਦਾ ਜਿਹੜਾ ਮੀਟਰ ਹੈ, ਜਿਹੜਾ ਇੱਕ ਮਹੱਤਵਪੂਰਨ ਬਕਸੇ ਦੇ ਵਿੱਚ ਲੱਗਿਆ ਹੁੰਦਾ, ਜਿਹਦੇ ਵਿੱਚ ਪੰਦਰਾਂ ਤੋਂ ਵੀਹ ਮੀਟਰ ਪੰਦਰਾਂ ਤੋਂ ਵੀਹ ਘਰਾਂ ਦੇ ਲੱਗੇ ਹੁੰਦੇ ਨੇ ਇੱਕ ਬਕਸੇ ਦੇ ਵਿੱਚ, ਉਹਦੇ ਸੰਬੰਧੀ ਕੁਝ ਜ਼ਰੂਰੀ ਜਾਣਕਾਰੀ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਹੈ। P S P C L ਦੁਆਰਾ ਮੀਟਰ ਬਾਕਸ ਆਮ ਤੌਰ ਤੇ ਉੱਚ ਗੁਣਵੱਤਾ ਵਾਲਾ ਪਲਾਸਟਿਕ ਜਾਂ ਧਾਤ ਤੋਂ ਬਣਿਆ ਹੁੰਦਾ ਹੈ, ਜੋ ਮੌਸਮ ਪ੍ਰਤੀਰੋਧਕ ਹੁੰਦਾ ਹੈ। ਮੀਟਰ ਬਾਕਸ ਦਾ ਆਕਾਰ ਵੀ ਮਿਆਰੀ ਹੁੰਦਾ, ਜੋ P S P C L ਦੇ ਦਿਸ਼ਾ ਨਿਰਦੇਸ਼ਾਂ ਤੇ ਨਿਰਭਰ ਕਰਦਾ ਹੈ। ਇਹਨੂੰ ਡਿਜ਼ਾਈਨ ਵੀ ਇਸ ਤਰੀਕੇ ਨਾਲ ਕੀਤਾ ਹੁੰਦਾ ਹੈ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਤੇ ਮੀਟਰ ਬਾਕਸ ਨੂੰ ਆਮ ਤੌਰ ਤੇ ਘਰ ਦੇ ਬਾਹਰ ਪਹੁੰਚਯੋਗ ਸਥਾਨ ਤੇ ਲਗਾ ਦਿੱਤਾ ਜਾਂਦਾ ਹੈ, ਤਾਂ ਕਿ P S P C L ਦੇ ਮੁਲਾਜ਼ਮ ਆਸਾਨੀ ਨਾਲ ਜਿਹੜੇ ਨੇ ਮੀਟਰ ਦੀ ਰੀਡਿੰਗ ਲੈ ਸਕਣ। ਇਸ ਦੀ ਉਚਾਈ ਜ਼ਮੀਨ ਤੋਂ ਜਿਹੜੀ ਹੈ ਢੁਕਵੀਂ ਰੱਖੀ ਜਾਂਦੀ ਹੈ, ਤਾਂ ਕਿ ਹੇਠਾਂ ਤੋਂ ਵੀ ਜਿਹੜਾ ਅਰਥਿੰਗ ਨਾ ਹੋ ਸਕੇ। ਸੀਲਿੰਗ ਜਿਹੜੀ ਹੈ ਇਹਦੀ ਮੀਟਰ ਬਾਕਸ ਨੂੰ ਜਿਹੜਾ ਸੀਲ ਕੀਤਾ ਜਾਂਦਾ ਤਾਂ ਕਿ ਕੋਈ ਵੀ ਅਣਅਧਿਕਾਰਤ ਪਹੁੰਚ ਨਾਲ ਛੇੜਛਾੜ ਨਾ ਹੋ ਸਕੇ, ਭਾਵ ਕਿ ਕੋਈ ਵੀ ਇਸ ਨੂੰ ਜਿਹੜਾ ਛੇੜ ਨਾ ਸਕੇ। ਜੇਕਰ ਤੁਹਾਡੇ ਮੀਟਰ ਬਕਸੇ ਦੇ ਵਿੱਚ ਲੌਕ ਲੱਗਿਆ ਹੋਇਆ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਇੱਕ ਆਪਣਾ ਲੌਕ ਲਗਾ ਕੇ ਇੱਕ ਇੱਕ ਘਰ ਪਿੱਛੇ ਤਰਤੀਬਵਾਰ ਜਿਹੜੀ ਹੈ ਉਹ ਲੌਕ ਲਗਾ ਕੇ ਚਾਬੀ ਜਿਹੜੀ ਹੈ ਰੱਖ ਸਕਦੇ ਹੋ। ਤੇ ਅਰਥਿੰਗ ਇਹਦੀ ਜਿਹੜੀ ਹੁੰਦੀ ਹੈ ਉਹ ਸਹੀ ਤਰੀਕੇ ਨਾਲ ਕੀਤੀ ਹੁੰਦੀ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਜਿਹੜੇ P S P C L ਦੇ ਮੁਲਾਜ਼ਮ ਨੇ ਉਹ ਟਾਈਮ ਤੇ ਟਾਈਮ ਮੀਟਰ ਬਕਸੇ ਦਾ ਜਿਹੜਾ ਨਿਰੀਖਣ ਕਰਦੇ ਰਹਿੰਦੇ ਨੇ, ਤਾਂ ਜੋ ਇਹ ਸਹੀ ਤਰੀਕੇ ਨਾਲ ਮੀਟਰ ਜਿਹੜੇ ਨੇ ਕੰਮ ਕਰ ਸਕਣ। ਮੀਟਰ ਬਕਸੇ ਨੂੰ ਸਾਫ਼ ਰੱਖਣਾ ਜ਼ਰੂਰੀ ਹੈ, ਤਾਂ ਕਿ ਧੂਲ, ਮਿੱਟੀ ਜਾਂ ਕੋਈ ਵੀ ਕਣ ਜਿਹੜਾ ਮੀਟਰ ਦੀ ਕਾਰਜਸ਼ੀਲਤਾ ਨੂੰ ਪ੍ਰਭਾਵਿਤ ਨਾ ਕਰੇ। ਮੀਟਰ ਬਕਸੇ ਦੇ ਵਿੱਚ ਲੱਗਿਆ ਮੀਟਰ ਬਿਜਲੀ ਦੀ ਸਟੀਕ ਰੀਡਿੰਗ ਕਰਦਾ ਹੈ, ਜੋ P S P C L ਨੂੰ ਬਿੱਲ ਬਣਾਉਣ ਦੇ ਵਿੱਚ ਮਦਦ ਕਰਦਾ ਹੈ।
ਆਧੁਨਿਕ ਮੀਟਰ ਬਕਸੇ ਛੇੜਛਾੜ ਪ੍ਰੂਫ ਡਿਜ਼ਾਈਨ ਨਾਲ ਆਉਂਦੇ ਨੇ ਤਾਂ ਕਿ ਕੋਈ ਵੀ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਿਆ ਜਾ ਸਕਦਾ ਹੈ। ਜਦੋਂ ਮੀਟਰ ਬਾਕਸ ਪੁਰਾਣਾ ਹੋ ਜਾਂਦਾ ਹੈ ਜਾਂ ਨੁਕਸਾਨ ਹੋ ਜਾਂਦਾ ਹੈ, P S P C L ਨੂੰ ਤੁਰੰਤ ਸੂਚਿਤ ਕਰ ਦੇਣਾ ਚਾਹੀਦਾ ਹੈ ਤਾਂ ਕਿ ਕਰਮਚਾਰੀ ਜਿਹੜੇ ਨੇ ਸਮੇਂ ਸਿਰ ਆ ਕੇ ਮੀਟਰ ਜਿਹੜਾ ਉਹ ਬਦਲ ਸਕਣ। ਮੀਟਰ ਬਾਕਸ ਦੀ ਜਾਣਕਾਰੀ P S P C L ਦੇ ਖਪਤਕਾਰਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਉਹਨਾਂ ਨੂੰ ਬਿਜਲੀ ਦੀ ਖਪਤ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਜਿਹੜੀ ਹੈ ਉਹ ਝੱਲਣੀ ਨਾ ਪਵੇ। ਮੀਟਰ ਦਾ ਡੱਬਾ ਜਿਹੜਾ ਸਾਫ਼ ਰੱਖਣਾ ਜ਼ਰੂਰੀ ਹੈ ਤਾਂ ਜੋ ਕੋਈ ਵੀ ਕਚਰਾ ਜਾਂ ਧੂੜ ਮਿੱਟੀ ਜਿਹੜੀ ਹੈ ਉਸ ਨੂੰ ਪ੍ਰਭਾਵਿਤ ਨਾ ਕਰੇ। ਲੋਡ ਬੈਲੈਂਸਿੰਗ ਮੀਟਰ ਨੂੰ ਸਹੀ ਲੋਡ ਬੈਲੈਂਸਿੰਗ ਲੈ ਕੇ ਚੈੱਕ ਕੀਤਾ ਜਾਂਦਾ ਹੈ ਤਾਂ ਕਿ ਕੋਈ ਵੀ ਓਵਰਲੋਡਿੰਗ ਜਾਂ ਅੰਡਰਲੋਡਿੰਗ ਨਾ ਹੋ ਸਕੇ, ਜਿਸ ਨਾਲ ਮੀਟਰ ਦੀ ਜ਼ਿੰਦਗੀ ਦੀ ਗੁਣਵੱਤਾ ਘਟਦੀ ਹੈ। ਹੁਣ ਸੁਰੱਖਿਆ ਦੇ ਕੰਮ ਜਿਹੜੇ ਨੇ ਉਹ ਆਂਢੀ ਗੁਆਂਢੀ ਵੀ ਕਰ ਸਕਦੇ ਨੇ। ਉਹ ਇਹ ਦੇਖ ਸਕਦੇ ਨੇ ਕਿ ਜਿਹੜਾ ਮੀਟਰ ਹੈ ਉਹਦੇ ਵਿੱਚ ਵਾਇਰਿੰਗ ਜਿਹੜੀ ਹੈ ਸਹੀ ਲੱਗੀ ਹੋਈ ਹੈ ਜਾਂ ਕੋਈ ਤਾਰ ਜਿਹੜੀ ਹੈ ਸਪਾਰਕ ਨਾ ਕਰਦੀ ਹੋਵੇ, ਕਿਉਂਕਿ ਅਗਰ ਜੇ ਮੀਟਰ ਦੇ ਵਿੱਚ ਤਾਰ ਸਪਾਰਕ ਕੋਈ ਕਰਦੀ ਹੋਵੇਗੀ ਤਾਂ ਹੋ ਸਕਦਾ ਕਿ ਜਿੰਨੇ ਵੀ ਮੀਟਰ ਬਕਸੇ ਦੇ ਵਿੱਚ ਲੱਗੇ ਹੋਣ ਸਾਰੇ ਹੀ ਨੁਕਸਾਨੇ ਜਾਣ ਅਤੇ ਬਹੁਤ ਸਾਰੇ ਘਰਾਂ ਦਾ ਜਿਹੜਾ ਹੋਰ ਵੀ ਨੁਕਸਾਨ ਹੋ ਜਾਵੇ। ਮੀਟਰ ਦੀ ਸਾਂਭ ਸੰਭਾਲ ਦੇ ਲਈ ਬਹੁਤ ਜ਼ਰੂਰੀ ਹੈ ਇਹ ਗੱਲਾਂ। P C L P S P C L ਦੇ ਮੁਲਾਜ਼ਮ ਸਮੇਂ-ਸਮੇਂ 'ਤੇ ਮੀਟਰ ਜਿਹੜੇ ਆ ਕੇ ਚੈੱਕ ਕਰਦੇ ਰਹਿੰਦੇ ਨੇ। ਉਚਿਤ ਸੀਲਿੰਗ ਜਿਹੜੀ ਹੈ ਇਹਨੂੰ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਕੋਈ ਵੀ ਅਣਅਧਿਕਾਰਤ ਪਹੁੰਚ ਨਾ ਹੋ ਸਕੇ, ਭਾਵ ਕਿ ਕੋਈ ਵੀ ਇਹਦੇ ਨਾਲ ਛੇੜਛਾੜ ਨਾ ਕਰ ਸਕੇ। ਜੇਕਰ ਮੀਟਰ ਬਕਸੇ ਦੇ ਵਿੱਚ ਲੋਕ ਨਾ ਲੱਗਿਆ ਹੋਵੇਗਾ ਤਾਂ ਜਿਹੜੇ ਨੇ ਪਿੰਡਾਂ ਦੇ ਵਿੱਚ ਜਿਹੜੀਆਂ ਸ਼ਿਕਾਇਤਾਂ ਆਉਂਦੀਆਂ ਨੇ ਕਿ ਕੋਈ ਜਿਹੜਾ ਇੱਕ ਦੂਜੇ ਦੀ ਕਾਟ ਕਰਨ ਕਾਰਨ ਇੱਕ ਦੂਜੇ ਦਾ ਜਿਹੜਾ ਮੀਟਰ ਹੈ ਉਹ ਸਾੜ ਦਿੰਦੇ ਨੇ ਜਾਂ ਫਿਰ ਉਹਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਕੰਮ ਕਰ ਦਿੰਦੇ ਨੇ ਜਿਹਦੇ ਨਾਲ ਦੂਜੇ ਦਾ ਨੁਕਸਾਨ ਹੋ ਜਾਂਦਾ ਹੈ। ਮੀਟਰ ਨਾਲ ਜੁੜੀ ਵਾਇਰਿੰਗ ਵੀ ਚੰਗੀ ਚਾਹੀਦੀ ਹੈ। ਢਿੱਲੀ ਜਾਂ ਖਰਾਬ ਤਾਰਾਂ ਜੇਕਰ ਤੁਹਾਨੂੰ ਦਿਖਾਈ ਦਿੰਦੀਆਂ ਨੇ ਜਾਂ ਕੋਈ ਜਿਹੜੀ ਹੈ ਵਾਇਰ ਹੈ ਉਹ ਫੂਕੀ ਹੋਈ ਲੱਗਦੀ ਹੈ ਤਾਂ ਤੁਸੀਂ ਤੁਰੰਤ ਜਿਹੜਾ P S P C L ਮਹਿਕਮੇ ਨੂੰ ਸੂਚਿਤ ਕਰ ਸਕਦੇ ਹੋ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਜੇਕਰ ਮੀਟਰ ਸਹੀ ਚੱਲ ਰਿਹਾ ਤਾਂ ਠੀਕ ਹੈ। ਜੇਕਰ ਤੁਹਾਨੂੰ ਲੱਗਦਾ ਕਿ ਮੀਟਰ ਸਹੀ ਰੀਡਿੰਗ ਨਹੀਂ ਦੇ ਰਿਹਾ ਜਾਂ ਫਿਰ ਤੇਜ਼ ਚੱਲਦਾ ਤਾਂ ਤੁਸੀਂ ਇਸ ਨੂੰ ਲੈਬ ਦੇ ਵਿੱਚ ਜਾ ਕੇ ਚੈੱਕ ਵੀ ਕਰਵਾ ਸਕਦੇ ਹੋ। ਇਹ ਵੀ ਜਿਹੜੀ P S P C L ਮਹਿਕਮੇ ਦੇ ਵਿੱਚੋਂ ਵੱਡੀ ਸਹੂਲਤ ਲੋਕਾਂ ਲਈ ਜਿਹੜੀ ਹੈ ਉਹ ਪ੍ਰਦਾਨ ਕੀਤੀ ਜਾਂਦੀ ਹੈ। ਸੋ ਇਹ ਸੀ ਅੱਜ ਦੀ ਵੱਡੀ ਅਪਡੇਟ। ਤੁਹਾਨੂੰ ਸਾਡੀ ਅਪਡੇਟ ਬਾਰੇ ਕਿਵੇਂ ਲੱਗਿਆ, ਕਮੈਂਟ ਕਰਕੇ ਆਪਣੇ ਜਵਾਬ ਜ਼ਰੂਰ ਦਿਓ। ਨਾਲ ਹੀ ਕੋਈ ਵੀ ਤੁਸੀਂ P S P C L ਜਾਂ ਫਿਰ ਪੈਨਸ਼ਨ ਸੰਬੰਧੀ ਜਾਣਕਾਰੀ ਜਾਂ ਫਿਰ ਪੀ ਐਫ ਸੰਬੰਧੀ ਜਾਣਕਾਰੀ ਜਾਂ ਫਿਰ ਕੋਈ ਵੀ ਸਰਕਾਰੀ ਸਕੀਮ ਜਿਹੜੀ ਚੱਲ ਰਹੀਆਂ ਨੇ ਜਾਂ ਫਿਰ ਨਵੀਆਂ ਆਉਣ ਵਾਲੀਆਂ ਨੇ, ਉਹਨਾਂ ਦੀ ਅਪਡੇਟ ਸਭ ਤੋਂ ਪਹਿਲਾਂ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸਾਡਾ ਵੀ ਫਰਜ਼ ਬਣਦਾ ਹੈ P S P C L ਮਹਿਕਮੇ ਦੀ ਮਦਦ ਕਰਨ ਦਾ। ਗਰਮੀ ਦੇ ਵਿੱਚ ਬਹੁਤ ਸਾਰੇ ਕਰਮਚਾਰੀ ਜਿਹੜੇ ਨੇ ਆਪਣਾ ਫਰਜ਼ ਨਿਭਾ ਕੇ ਸਾਨੂੰ ਜਿਹੜਾ ਠੰਡਕ ਪਹੁੰਚਾ ਰਹੇ ਨੇ। ਅਸੀਂ ਘਰਾਂ ਦੇ ਵਿੱਚ ਬੈਠੇ ਪੱਖਿਆਂ ਦੀ ਹਵਾ ਲੈ ਰਹੇ ਹਾਂ, ਉਹਨਾਂ ਦੀ ਬਦੌਲਤ ਲੈ ਰਹੇ ਹਾਂ, ਜਿਹੜੇ ਤੁਸੀਂ ਅਕਸਰ ਦੇਖਿਆ ਵੀਡੀਓ ਦੇ ਵਿੱਚ ਖੰਭਿਆਂ ਤੇ ਚੜ੍ਹੇ ਹੁੰਦੇ ਨੇ ਗਰਮੀ ਦੇ ਵਿੱਚ ਤੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਕਿੰਨਾ ਜ਼ਿਆਦਾ ਜਿਹੜਾ ਸਾਨੂੰ ਸਕੂਨ ਮਹਿਸੂਸ ਕਰਾ ਰਹੇ ਨੇ। ਸੋ ਸਾਡਾ ਫਰਜ਼ ਬਣਦਾ ਇਹਨਾਂ ਗੱਲਾਂ ਦਾ ਧਿਆਨ ਰੱਖਣ ਦਾ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।